ਹੁਣ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਸਪੈਸ਼ਲ ਇੱਕ ਪਾਸੇ ਮੀਡੀਆ ਉਹਨਾਂ ਦੀ ਫੋਟੋ ਲਾ ਰਿਹਾ ਤੇ ਇੱਕ ਪਾਸੇ ਉਹਨਾਂ ਦੇ ਭਰਾ ਦੀ ਫੋਟੋ ਲਾ ਰਿਹਾ ਤੇ ਸਪੈਸ਼ਲ ਚਲਾ ਰੱਖਿਆ। ਸਵੇਰ ਦਾ ਜ਼ੋਰ ਲੱਗਿਆ ਹੋਇਆ ਮੀਡੀਆ ਦਾ, ਕੁਛ ਨੈਸ਼ਨਲ ਮੀਡੀਆ ਦਾ ਤੇ ਕੁਛ ਇੱਥੇ ਆ ਸਾਡੇ ਵਾਲੇ ਬਕਾਊ ਮੀਡੀਆ ਦਾ, ਕਿ ਜ਼ੋਰ ਲਾ ਦਿਓ ਪੂਰਾ। ਇਹ ਸਰਕਾਰ ਕਹਿ ਰਹੀ ਹੈ ਇੱਥੋਂ ਦੀ, ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਸਰਕਾਰ ਕਹਿ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰ ਕਿਸੇ ਤਰ੍ਹਾਂ ਦਾ ਖਤਮ ਸਾਥੋਂ ਹੋਇਆ ਨਹੀਂ। ਜੇਲ੍ਹ 'ਚ ਵੀ ਸੁੱਟ ਕੇ ਦੇਖ ਲਿਆ, ਐਨਐਸਏ ਵੀ ਲਾਤੀ, ਐਨਐਸਏ ਵਧਾ ਵੀ ਦਿੱਤੀ, ਤੇ ਫਿਰ ਵੀ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ ਕਿ ਵੋਟਾਂ ਵਾਲੇ ਸਿਸਟਮ ਤਾਂ ਇਹ ਸਾਥੋਂ ਖਤਮ ਨਹੀਂ ਹੋਣੇ। ਇਹਨਾਂ ਨੂੰ ਜੇ ਖਤਮ ਕਰਨਾ ਹੈ ਤਾਂ ਇਹਨਾਂ ਦੇ ਝੂਠੇ ਪਰਚੇ ਨਸ਼ੇ ਦੇ ਪਾ ਦਿਓ, ਤਾਂ ਜੋ ਲੋਕਾਂ ਦੀ ਜਿਹੜੀ ਹਮਦਰਦੀ ਹੈ ਉਹ ਘਟ ਜੇ, ਜਿਹੜੀ ਲੋਕਾਂ ਦੀ ਹਮਦਰਦੀ ਹੈ ਉਹ ਖਤਮ ਹੋ ਜੇ। ਇਸੇ ਪਰਿਵਾਰ ਤੇ ਹੀ ਕਿਉਂ ਇੰਨੇ ਜ਼ੁਲਮ ਹੋ ਰਹੇ ਨੇ? ਕਾਰਨ ਇੱਕੋ ਇੱਕ ਹੈ ਕਿ ਕਿਰਦਾਰ ਕੁਸ਼ੀ ਕਰ ਦੋ। ਇਹ ਕਿਰਦਾਰ ਕੁਸ਼ੀ ਕੋਈ ਅੱਜ ਨਹੀਂ, ਇਹ ਕਿਰਦਾਰ ਕੁਸ਼ੀ ਉਦੋਂ ਵੀ ਹੋਈ ਸੀ ਜਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਹੋਈ ਸੀ। ਗ੍ਰਿਫਤਾਰੀ ਜੇ ਕਰਨੀ ਸੀ ਤਾਂ ਘਰੋਂ ਵੀ ਹੋ ਸਕਦੀ ਸੀ, ਜਾਣ ਬੁੱਝ ਕੇ ਹਊਆ ਬਣਾਇਆ ਗਿਆ, ਟੀਮਾਂ ਮੰਗਾਈਆਂ ਗਈਆਂ ਸੈਂਟਰ ਤੋਂ, ਤੇ ਕਿੰਨੇ ਦਿਨ ਨੈੱਟ ਬੰਦ ਕਰ ਦਿੱਤਾ ਗਿਆ ਤੇ ਕੀ ਕੁਛ ਨਹੀਂ ਹੋਇਆ ਬਾਈ। ਚੁਰਾਸੀ ਵਰਗੇ ਹਾਲਾਤ ਬਣਾਤੇ ਸੀ ਸਾਡੇ, ਪਰ ਪੰਜਾਬ ਦੇ ਲੋਕ ਭੁੱਲ ਬਹੁਤ ਛੇਤੀ ਜਾਂਦੇ ਆ।